ਬਣ ਗਈ ਸਬਜ਼ੀ?
ਹਾਂ, ਬਣ ਗਈ ਆ।
ਅੱਛਾ।
ਹੂੰ।
ਹੁਣ ਆਟਾ ਗੁੰਨ ਲਿਆ?
ਆਟਾ ਤੇਰਾ ਤੈਂ ਗੁੰਨਣਾ, ਮੈਂ ਥੋੜੋ ਭੈਣੇ ਗੁੰਨਣਾ ਗਾ ਆਟਾ, ਮੇਰੇ ਟਾਈਮ ਥੋੜਾ ਰੋਟੀ।
ਤੇ ਸਬ ਹਾਂ ਜੀ, ਸਬਜ਼ੀ ਰੋਟੀ ਤੂੰ ਇੱਕ ਜਣੇ ਤਿਆਰ ਕਰ ਲੋ ਕਿ ਮੈਂ ਹੀ ਨਾਲ ਮੈਂ ਆਟਾ ਗੁੰਨਣਾ ਵਾ।
ਮੈਂ ਸਵੇਰ ਦੀ ਆਪਦੀ ਪਕਾ ਲਈ ਸੀਗੀ।
ਹਾਏ, ਇਹ ਕੀ ਹੋਇਆ ਭਲਾ? ਜੇ ਸਬਜ਼ੀ ਬਣਾਉਣ ਲੱਗੀ ਆ, ਨਾਲ ਹੀ ਆਟਾ ਮਲ ਲਾ।
ਕਿਉਂ, ਮੈਂ ਕਾ ਮਲਾਂ?
ਤੇ ਰੋਟੀਆਂ ਲਾ ਲੈ। ਇਹ ਵੀ ਕੋਈ ਹੈਗਾ ਵੀ ਤੂੰ ਇਹ ਸਬਜ਼ੀ ਬਣਾਉਣ ਲੱਗੀ ਆ ਤੇ ਤੂੰ ਆਟਾ ਮਲ ਤੇ ਤੂੰ ਰੋਟੀਆਂ ਲਾ, ਕੋਈ ਗੱਲ ਹੈ?
ਲੈ ਹੁਣ ਅਹ, ਸਾਰਾ ਦਿਨ ਮੈਂ ਹੀ ਕੰਮ ਕਰਿਆ ਕਰੂੰਗੀ, ਤੂੰ ਬੈਠ।
ਤੇ ਫੇਰ ਕੀ ਹੋ ਜਾਊਗਾ? ਫੇਰ ਕੀ ਹੋ ਜਾਊਗਾ? ਸਾਰਾ ਦਿਨ ਕੀ ਆ, ਹੈਨਾ?
ਨਾ ਆਪਣਾ ਗੁੰਨ ਨਾ ਗੁੰਨ। ਹਾਂ ਲੱਗੀ ਆ। ਅੱਖਾਂ ਦੀਆਂ ਕੀ ਕੱਢਦੀ ਆ?
ਆਖਾਂ ਦੀਆਂ ਕੀ ਕੱਢਦੀ ਮੈਂ? ਦੱਸ, ਸਬਜ਼ੀ ਬਣਾਈ ਆ, ਨਾਲ ਆਟਾ ਮਲ ਲਾ ਤੇ ਰੋਟੀਆਂ ਲਾ ਕਿਉਂ?
ਕਿ ਮੈਂ ਕਾ ਮਲਾਂ? ਮੇਰੀ ਵਾਰੀ ਆ ਸਾਰਾ ਕੁਝ।
ਇਹ ਤਾਂ ਵਾਰੀਆਂ ਦੇ ਕੰਮ ਕਰਦੀ ਹਾਂ। ਦਸ ਘਰਾਂ ਦੇ ਵਿੱਚ ਕਿਤੇ ਵਾਰੀਆਂ ਨੇ ਵੀ ਅੱਜ ਤੇਰੀ ਵਾਰੀ ਆ, ਕੱਲ ਮੇਰੀ ਵਾਰੀ। ਸਾਡੇ ਤੇ ਕੋਈ ਅਸੂਲ ਨਹੀਂ ਹੈਗਾ। ਆ ਨਵਾਂ ਹੀ ਕੰਮ ਛੇੜ ਕੇ ਬਹਿ ਗਈ ਆ। ਮੈਂ ਸੂਈ ਬੀਬੀ ਨੂੰ ਦੱਸਾਂਗੀ, ਵੇਲਾ ਸੂਈ ਵੇਲਾ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਇਹਨੇ ਰਸੋਈ ਤੇ ਸੂਈ ਟੰਗੀ ਆ, ਭਲਾ ਐ ਟੰਗਣੀ ਚਾਹੀਦੀ ਆ? ਕਿਸੇ ਕਿਸੇ ਚੀਜ਼ ਦੇ ਵਿੱਚ ਇਹ ਹੋ ਜਾਵੇ। ਇਹਨੂੰ ਹੁਣ ਮੈਂ ਇਹਦੇ ਵਿੱਚ ਨਾ ਪਰੁੰਜੇ ਦੇਣੀ ਆ, ਫਿਰ ਇਹਨੂੰ ਕਵਾਂਗੀ ਜ਼ਿਆਦਾ ਬਣਦੀ ਹੈ। ਮੈਂ ਕਈ ਵਾਰੀ ਕਿਹਾ, ਮੈਂ ਕਿਹਾ ਰਸੋਈ ਦੇ ਵਿੱਚ ਕੀ ਇਹਦਾ ਮਤਲਬ ਹੈ ਭਲਾ? ਸੂਈ ਧਾਗੇ ਦਾ ਕੀ ਰਸੋਈ 'ਚ ਮਤਲਬ ਹੈ? ਕਿਸੇ ਖਾਣੇ ਦਾਣੇ 'ਚ ਚਲੀ ਜਾਵੇ ਅੰਦਰ ਤੇ ਫੇਰ ਇਹਦਾ ਸੂਈ ਦਾ ਤਾਂ ਪਤਾ ਵੀ ਨਹੀਂ ਲੱਗਦਾ। ਬੀਬੀ ਨੂੰ ਦੱਸਣੀ। ਬੀਬੀ।
ਹਾਂ ਭਾਈ।
ਆ ਵੇਖ ਲੈ ਬੀਬੀ, ਆ ਨਾ ਰਸੋਈ ਦੇ ਵਿੱਚ ਨਾ ਜਿੱਥੇ ਆਪਾਂ ਸਬਜ਼ੀ ਬਣਾਉਂਦੇ ਆਪਣੀ ਸੈਲਫ ਨਹੀਂ, ਜਿੱਥੇ ਆਪਾਂ ਦਾਲਾਂ ਰੱਖੀਆਂ ਨੇ, ਉਹਦੇ ਵਿੱਚ ਸੂਈ ਟੰਗੀ ਇਹਨੇ।
ਅੱਛਾ।
ਭਲਾ ਰਸੋਈ ਦੇ ਵਿੱਚ ਸੂਈ ਦਾ ਕੀ ਕੰਮ ਸੀਗਾ?
ਨਹੀਂ, ਆ ਆ ਕਿਹੜੀ ਗੱਲ ਦੱਸਣ ਵਾਲੀ ਆ? ਤੂੰ ਜਾਣ ਜਾਣ ਕੇ ਲੜਾਈਆਂ ਲੈਣੀ ਆ।
ਤੇ ਰਸੋਈ ਦੇ ਵਿੱਚ, ਰਸੋਈ 'ਚ ਕਿਸੇ ਖਾਣੇ ਦਾਣੇ 'ਚ ਚਲੀ ਜਾਵੇ ਤੇ ਫੇਰ ਕੀ ਕਰਾਂਗੇ? ਸੂਈ ਦਾ ਪਤਾ ਨਹੀਂ ਲੱਗਦਾ ਜੇ ਢਿੱਡ 'ਚ ਚਲੀ ਜਾਵੇ ਤੇ।
ਉਹ ਉਹ ਚੀਜ਼ਾਂ ਤਾਂ ਧਾਗਾ ਪਿਆ ਹੋਇਆ।
ਨਹੀਂ ਜਾਣਦੇ ਨਹੀਂ ਭੈਣਾ, ਧਾਗਾ ਪਿਆ ਹੋਇਆ ਤੇ ਤੂੰ ਜ਼ਰੂਰੀ ਹੈ ਚ ਟੰਗਣੀ? ਬੀਬੀ ਨੂੰ ਸਮਝਾ ਸੋ। ਮੈਂ ਇਹਨੂੰ ਗੱਲ ਕਵਾਂ ਨਾ ਕੋਈ ਨਾ ਕੋਈ ਉਸ ਗੱਲ ਨੂੰ ਨਾ ਇਹ ਅਹ, ਮੇਰੀ ਨੂੰ ਐਂ ਹੀ ਕਰਦੀ ਹੈ, ਸਮਝਦੀ ਵੀ ਵੱਡੀ ਹੈ ਵੀ ਸਮਝ ਲਵਾਂ।
ਤੂੰ ਨਾ ਨਿੱਕੀਆਂ ਨਿੱਕੀਆਂ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈ ਨਾ ਲੈ ਐਵੇਂ, ਕੋਈ ਫਾਇਦਾ ਨਹੀਂ ਉਸ ਗੱਲ ਤੋਂ, ਠੀਕ ਹੈ ਨਾ?
ਹਾਂ, ਤੇ ਫਿਰ ਰਸੋਈ 'ਚ ਸੂਈ ਨਾ ਰੱਖਿਆ ਕਰ ਤੂੰ।
ਤੂੰ ਗੱਲ ਤਾਂ ਇਹ ਸੀ। ਨਹੀਂ ਬੀਬੀ, ਪਤਾ ਗੱਲ ਇਹ ਸੀ ਕਿਉਂਕਿ ਮੈਂ ਸਵੇਰੇ ਵੀ ਰੋਟੀ ਲਾਹੀ, ਹੁਣ ਤੇਰੇ ਸਾਹਮਣੇ ਦੁਪਹਿਰੇ ਵੀ ਤੈਨੂੰ ਰੋਟੀ ਦਿੱਤੀ ਮੈਂ ਸਭ ਨੂੰ ਸਾਰਿਆਂ ਨੂੰ।
ਹਾਂ, ਦੁਪਹਿਰ ਦੁਪਹਿਰੇ ਵੀ ਲਾਈ।
ਹੁਣ ਵੀ ਕਹਿੰਦੀ ਰੋਟੀ ਤੂੰ ਲਾ। ਗੱਲ ਤਾਂ ਸਾਰੀ ਆਹ ਸੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਤਾਂ ਲੈਂਦੀ ਆ।
ਅੱਛਾ।
ਹੁਣ ਮੈਂ ਸਬਜ਼ੀ ਬਣਾਈ।
ਤੇ ਬੀਬੀ ਰੋਟੀਆਂ ਲਾ ਦੂਗੀ ਤੇ ਕੱਸ ਜੂਗੀ।
ਨਾ ਸੂਈ ਇਹਨੂੰ ਪਤਾ ਹੀ ਸੀ, ਅੰਦਰ ਕਿਵੇਂ ਲੱਗ ਜੂ ਸੂਈ?
ਹਾਏ ਲੈ ਬੀਬੀ ਵੀ ਬੀਬੀ ਉਹਨੂੰ ਮੈਂ ਹੁਣ ਪਰਵਾ ਕੇ ਆਈ ਚੰਗੀ ਤਰ੍ਹਾਂ, ਪਰ ਛੱਤੀ ਦੇ ਕੱਪੜੇ ਨਾਲ ਐ ਹੀ ਰੱਖੀ ਹੋਈ ਸੀ ਇਹਨੇ ਆ
ਅੱਛਾ।
ਤੂੰ ਜਾਣ ਬੁੱਝ ਕੇ ਜਾਣ ਬੁੱਝ ਕੇ ਤਾਂ ਤੂੰ ਕਰ ਸਕਦੀ ਆ, ਚਾਹੇ ਆਟੇ 'ਚ ਗੁੰਨ ਦੇਵੇਂ, ਚਾਹੇ ਰੋਟੀ 'ਚ ਲਾ ਦੇਵੇਂ, ਤੇਰਾ ਕੀ ਆ?
ਲਾੜੀ ਚੜਾ ਕੇ। ਨਹੀਂ ਜਾਣ ਬੁੱਝ ਕੇ ਮੈਂ ਕਰਨ ਦਈ ਦੱਸ ਦੱਸ।
ਤੇਰਾ ਕੀ ਆ?
ਨਹੀਂ ਸੂਈ ਸੂਈ ਦਾ ਸੂਈ ਨਾਲ ਅਹ, ਵੇਖ ਲੈ ਬੀਬੀ ਮੈਨੂੰ ਪੁੱਠੀ ਪੈ ਗਈ।
ਨਾ ਤੁਸੀਂ ਲੜੋਗੀਆਂ ਹੁਣ?
ਆ ਬੀਬੀ ਆ ਹੀ ਨਹੀਂ ਬਣਦੀ ਹੈਗੀ, ਤੈਨੂੰ ਪਤਾ ਨਹੀਂ ਲੱਗਦਾ ਗਾ।
ਆਪਦੀ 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 ਆਪਦੇ ਕੰਮ ਵੰਡ ਲਓ, ਆਪਦੀ ਵੇਲੇ ਸਿਰ ਕਰਿਆ ਕਰੋ।
ਵੰਡੇ ਤਾਂ ਹੋਏ ਨੇ ਬੀਬੀ, ਹੁਣ ਮੈਂ ਦੋ ਦੋ ਤਿੰਨ ਤਿੰਨ ਟਾਈਮ ਦੀਆਂ ਰੋਟੀਆਂ ਨਹੀਂ ਲਾਉਂਗੀ ਜੇ ਕਹੂਗੀ ਇਹ। ਇਹ ਤਾਂ ਕੰਮ ਹੀ ਇਹ ਹੋ ਗਿਆ
ਨਹੀਂ ਆ, ਨਹੀਂ
ਨਹੀਂ
ਜਵਾਕਾਂ ਨੂੰ ਸਵੇਰੇ ਮੈਂ
ਆਪਦਾ ਮੈਂ ਅੱਡ ਕਰ ਦੇਣਾ ਤੁਹਾਨੂੰ। ਆਪਦੇ ਚੱਕ ਲਓ ਚਾਰ ਚਾਰ ਭਾਂਡੇ ਜਿਹੜੇ ਆਉਂਦੇ ਆ।
ਕਰ ਦੋ ਅੱਡ, ਵਧੀਆ ਸਮਾਂ ਆਪਦੀਆਂ ਲਾ ਦੂੰਗੀ।
ਨਹੀਂ ਮੈਂ ਤਾਂ ਅੱਗੇ ਹੀ ਕਹਿੰਦੀ ਬੀਬੀ, ਮੈਂ ਤਾਂ ਕਦੀ ਕਹਿੰਦੀ ਨਹੀਂ ਹੈ ਬੀਬੀ, ਮੈਂ ਤਾਂ ਕਹਿੰਦੀ ਨਹੀਂ, ਐ ਹੀ ਵਗ- ਵਾ- ਲੱਗਦੇ ਮਗਰ ਪਈ ਰਹਿੰਦੀ।
ਆਪਦੀਆਂ ਪਕਾਓ ਤੇ ਆਪਦੀਆਂ ਖਾਓ।
ਹੁਣ ਫਟਾਫਟ ਕਹਿੰਦੀ ਕਰ ਦੋ ਮੈਨੂੰ ਵੱਖਰਿਆਂ।
ਆਹੋ, ਮੈਂ ਤਾਂ ਕਹਿਣੀ ਆ।
ਜਦ ਤੂੰ ਦੇਖਦੀ ਆਂ, ਜਦ ਲੜਾਈ ਭਾਲਦੀ ਆਂ, ਜਦ ਪਿੱਛੋਂ ਇਹੀ ਸਿੱਖ ਕੇ ਆਈਆਂ ਤੂੰ।
ਲੈ ਵੇਲਾ ਬੀਬੀ, ਮੇਰੇ ਪਿੱਛੇ ਤੱਕ ਜਾਂਦੀ ਹੈ। ਵੇਲਾ ਵੱਡੀ ਦਾ ਭੋਰਾ ਨਹੀਂ ਆ, ਕਹਿੰਦੀ ਆ ਕਿ ਵੀ ਮੇਰੀ ਵੱਡੀ ਵੱਡੀ ਜਠਾਣੀ ਆ, ਪਿੱਛੇ ਤੱਕ
ਵੱਡੀ ਦਾ ਵੱਡੀ ਦਾ ਲਿਹਾਜ਼ ਹੁੰਦੀ, ਵੱਡੀ ਦੀ ਲਿਹਾਜ਼
ਮੇਰੀ ਗੱਲ ਸੁਣ,
ਚੱਲ ਜਾਂਦੀ ਹੈ।
ਹੁੰਦੀ ਆ ਕੋਈ?
ਮੇਰੇ ਪੇਕੇ ਇੰਨੀ ਇੱਜ਼ਤ ਕਰਦੇ ਆ ਇਹਦੀ।
ਆਹ ਇੱਜ਼ਤ ਕਰਦੇ ਨੇ ਕਿ ਉਹ ਤਾਂ ਮੈਨੂੰ ਦਿਖਦਾ ਵੀ ਕਿੰਨੀ ਕੁ ਇੱਜ਼ਤ ਤੇਰੀ ਕਰਦੇ ਨੇ ਉਹ। ਮੇਰੀ ਇੱਜ਼ਤ ਦੀ ਤਾਂ ਬਹੁਤ ਦੂਰ ਗਈ, ਤੇਰੀ ਇੱਜ਼ਤ ਕਿੰਨੀ ਕੁ ਕਰਦੇ ਨੇ ਉਹ ਵੀ ਦਿੰਦਾ ਮੈਨੂੰ।
ਲੈ ਦੇਖ ਲੈ ਬੀਬੀ,
ਲੱਛਣ ਦੇਖ ਲੈ ਤੇਰੇ, ਪੇਕਿਆਂ ਵਾਲੀ ਬਣੀ ਆ ਜ਼ਿਆਦਾ।
ਲੈ ਵੇਲਾ ਬੀਬੀ।
ਲੈ ਬੀਬੀ, ਲੈ ਬੀਬੀ, ਕੀ ਕਰਦੀ ਆ?
ਬੀਬੀ ਇਹਨੂੰ ਤੂੰ ਕਹਿ ਨਹੀਂ ਸਕਦੀ ਵੀ ਤੂੰ ਇਹਦੇ ਪੇਕਿਆਂ ਨੂੰ ਕਿਉਂ ਕੁਛ ਕਹਿੰਦੀ ਆ?
ਮੈਂ ਕੀ ਕਹਾਂ, ਤੂੰ ਇਹਦੇ ਨਾ ਕਹੇ, ਤੇਰਿਆਂ ਨੂੰ ਹੀ ਕਹੂ ਬਸ।
ਕਿ ਬੀਬੀ
ਲੈ ਬੀਬੀ, ਮੈਂ ਤਾਂ ਕਹਿੰਦੀ ਇਹੋ ਹੀ ਜ਼ਿਆਦੀਆਂ ਕਰਦੀ ਆ ਗੱਲਾਂ
ਆ ਪਹਿਲਾਂ ਤਾਂ ਪੇਕਿਆਂ ਦਾ ਨਾਂ ਤਾਂ ਹੀ ਲਿਆ।
ਤੇ ਮੈਂ ਲੈ ਲਿਆ, ਫਿਰ ਕੀ ਹੋ ਗਿਆ?
ਹਾਂ,
ਤੁਸੀਂ ਦੋਨੇ ਜਾਣੀਆਂ ਬੈਠ ਜਾਓ, ਪਕਵਾ ਲਓ ਰੋਟੀਆਂ, ਇਹ ਤੋਂ ਹੀ ਖਾ ਲਿਓ ਰੋਟੀਆਂ।
ਆਹ ਕਰਦੀ ਬੀਬੀ। ਮੈਂ ਵੇਲਾ ਬੀਬੀ ਫਿਰ ਵੀ ਇਹਨੂੰ ਛੋਟੀ ਸਮਝ ਕੇ ਇੰਨਾ ਇਹਦੇ ਨਾਲ ਮੈਂ ਪਿਆਰ ਕਰਨੀ ਆ। ਮੈਂ ਇੱਕ ਗੱਲ ਦਾ ਜਵਾਬ ਨਹੀਂ ਦਿੰਦੀ ਹੈਗੀ।
ਲੈ ਲਈ ਤੂੰ, ਲੈ ਲਈ ਹਿੱਸਾ ਜ਼ਿਆਦਾ ਲੈ ਲਈ, ਕੋਲ ਬੈਠ ਕੇ ਹੋਰ ਕੁਛ ਅਹ, ਦੱਸ
ਹੈਂ, ਹੁਣ ਹਿੱਸਿਆਂ ਤੇ ਆ ਗਈ ਬੀਬੀ।
ਪਹਿਲਾਂ ਪਹਿਲਾਂ ਸੂਈ ਦੀ ਗੱਲ ਤਾਂ ਤਹੀਂ ਛੇੜੀ ਆ ਬੜੀਏ।
ਤੇ ਬੀਬੀ ਉਹ ਮਾ ਬੀਬੀ ਮਾੜੀ ਗੱਲ ਥੋੜਾ ਕਹੀ ਆ ਸੂਈ ਤੇ ਮੈਂ ਕਹਿੰਦੀ ਆ ਚੱਲ ਟੰਗ ਛੱਡਿਆ ਕਰ, ਮੈਨੂੰ ਕੀ ਕਹਿੰਦੀ ਐ, ਰੱਖ ਦਿਆ ਛੱਡਿਆ ਕਰ।
ਹਾਂ,
ਹੁਣ ਵਿੱਚੇ ਹੀ ਮੇਰੇ ਪੇਕੇ, ਵਿੱਚੇ ਹੀ ਹਿੱਸਿਆਂ ਤੇ ਗੱਲ ਆ ਗਈ, ਵਿੱਚੇ ਵੰਡੀਆਂ ਤੇ ਗੱਲ ਆ ਗਈ। ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਮੈਂ ਕਹਿੰਦੀ ਰਲ ਕੇ ਕੰਮ ਨਿਬੇੜ।
ਸਾਰਾ ਦਿਨ ਮੇਰੇ ਜੇਠ ਨੂੰ ਬੈਠ ਬੈਠ ਕੇ ਅੰਦਰ ਪੜਾਉਂਦੀ ਆ ਮੈਂ, ਸਾਰਾ ਕੁਝ ਸੁਣਦੀ ਆ ਅੰਦਰ।
ਜੇਠ ਤੇਰਾ ਬੜਾ ਮੇਰੀ ਗੱਲ ਸੁਣਨ ਵਾਲਾ।
ਆਹੋ ਸੁਣਦਾ ਤਾਂ ਹੈਗਾ, ਸਾਰਾ ਦਿਨ ਤਾਂ ਚੱਕਦੀ ਆ ਤੂੰ, ਗੱਲਾਂ ਕਰਦੀ ਆ ਤੂੰ।
ਆਹ ਉਹ ਨਹੀਂ ਮੇਰੀ ਇੱਕ ਵੀ ਸੁਣਦਾ।
ਆਹ, ਜਾ ਕੇ ਰੋਟੀਆਂ ਲੈ ਲੈ, ਰੋਟੀਆਂ ਦਾ ਟਾਈਮ ਹੋ ਗਿਆ, ਗੱਲਾਂ ਕਰਦੀ ਆ।
ਆਪ ਪੜ੍ਹਾਉਂਦੀ ਹੋਣੀ ਆ ਆਪਦੇ ਘਰ ਵਾਲੇ ਨੂੰ ਤੇ ਮੈਨੂੰ ਕਹਿੰਦੀ ਉਹ ਮੇਰੀ ਸੁਣਦਾ, ਉਹ ਤੇ ਮੇਰੀ ਇੱਕ ਨਹੀਂ ਸੁਣਦਾ।
ਆਹ,
ਉਹ ਤਾਂ ਕਹਿੰਦਾ ਵੀ ਉਹ ਤੇ ਚੰਗੀ ਬੜੀ ਹੈ। ਤੇ ਇਹ ਵੇਖ ਲੈ, ਉਹ ਜੇਠ ਨੂੰ ਵੀ ਵਿੱਚ ਲਈ ਧੱਸੀ ਜਾਂਦੀ।
ਚੰਗੀ ਨੂੰ ਚੰਗੀ ਉਹ ਕਹੂਗਾ, ਚੰਗੀ ਉਹ ਕਹੂਗਾ।
ਤੈਨੂੰ ਕਹਿੰਦਾ ਉਹ।
ਆਹੋ ਫਿਰ ਚੰਗੀ ਉਹ ਕਹੂਗਾ, ਜੇ ਮੈਂ ਚੰਗੀ ਆ ਤਾਂ ਚੰਗੀ ਉਹ ਕਹੂ।
ਆਹ ਤੇ ਫਿਰ ਤੂੰ ਤੇ ਜੇਠ ਨੂੰ ਵੀ ਧੂਈ ਜਾਂਦੀ ਆ ਵਿੱਚ ਹੀ ਤੇ ਕੀ ਜਾਂਦੀ।
ਆ ਤੇ ਜੇਠ ਨੂੰ ਤੂੰ ਤਾਂ ਚੱਕਦੀ ਆ ਨਾ।
ਨਹੀਂ, ਮੈਂ ਨੀ ਚੱਕਦੀ ਹੈਗੀ, ਮੈਨੂੰ ਕੀ ਲੋੜ ਪਈ ਜੇਠ ਨੂੰ ਚੱਕਣ ਦੀ? ਜੇਠ ਤੇਰਾ ਬੜਾ ਚੱਕਣ ਵਾਲਾ ਹੈ।
ਨਾ।
ਅੱਜ ਤੂੰ ਕਹਿ ਦੀ ਤੜਾ ਦੀ ਮੇਰੇ ਹੱਡ ਤੂੰ। ਹੈਂ, ਅੱਗੇ ਕਿਹੜਾ ਘੱਟ ਅੱਗੇ ਕੁੱਟ ਕੁੱਟ ਕੇ ਉਹਨੇ ਮੇਰਾ ਕਈ ਹੱਡ ਪੈਰ ਤੋੜੇ ਨੇ, ਹੋਰ ਤੋੜ ਦੂਗਾ।
ਆਹੋ ਤੜਾ ਦੂੰਗੀ। ਤੇਰੇ ਲੱਛਣ ਤੇਰੇ ਹੱਡ ਪੈਰ ਤੜਾਉਣ ਵਾਲੇ ਨੇ। ਜੇ ਤੇਰੇ ਲੱਛਣ ਚੰਗੇ ਹੋਣ ਤਾਂ ਤਾਂ ਹੱਡ ਪੈਰ ਕਾਹਨੂੰ ਟੁੱਟਣ?
ਆਹੋ ਨਾ ਮੈਂ ਤੜਾ ਅੱਜ ਕਹਿ ਦੀ ਉਹਨੂੰ, ਅੱਜ ਉਹਦੇ ਕੰਨ 'ਚ ਗੱਲ ਪੈ ਗਈ ਤੇ ਉਹਨੇ ਫੇਰ ਤਾਂ ਭਰ ਦੇਣਾ ਮੈਨੂੰ।
ਆਹੋ ਥੈਂਬੜੂਗਾ ਹੀ ਫਿਰ।
ਬਸ ਕਰੋ ਹੁਣ, ਆਪਦਾ ਆਪਦਾ ਅੱਡ ਅਲੱਗ ਅਲੱਗ ਹੋ ਜਾਓ।
ਨਾ।
ਲੈ ਹੁਣ ਜਿੰਨਾ ਇਹ ਬੋਲਣ ਡਈ ਆ, ਤੇਰੇ ਮੁੰਡੇ ਨੂੰ ਪਤਾ ਲੱਗ ਜਾਣਾ ਤੇ ਅੱਜ ਇਹਨੇ ਫੇਰ ਮੈਨੂੰ ਜੁੱਤੀਆਂ ਪਵਾ ਦੇਣੀਆਂ। ਇਹ ਨਾ ਤੂੰ ਆਪਦੇ ਮੁੰਡੇ ਨੂੰ ਨਾ ਸਮਝਾ ਲਈ ਥੋੜਾ ਜਿਹਾ, ਹੈ? ਫਿਰ ਮੈਂ ਤੇ ਇੰਨੀ ਕੁ ਕਰਦਾ ਵੀ ਇਹਨੇ ਅੱਜ ਮੈਨੂੰ ਫੇਰ ਛਿੱਤਰ ਪਵਾ ਦੇਣੇ।
ਸਮਝਾ ਸਮਝਾ ਦੂੰਗੀ, ਚੱਲ ਰੋਟੀ ਬਣਾ ਲਾ ਹੁਣ ਤੂੰ, ਸਮਝਾ ਦੂੰਗੀ।
ਹੈਂ, ਬਣਾ ਦੂੰਗੀ ਰੋਟੀਆਂ ਮੈਂ, ਕੋਈ ਗੱਲ ਨਹੀਂ, ਪਰ ਸਮਝਾ ਦੀ।
ਹਾਂ ਹਾਂ
ਹੁਣ ਮੇਰੇ ਬੜੇ ਬੜੇ ਬੱਚੇ ਹੋਏ ਆ, ਹੁਣ ਇਹ ਉੱਠ ਗਈ ਮੈਨੂੰ ਛਿੱਤਰ ਪਵਾਉਣ ਵਾਸਤੇ।
ਹਾਂ, ਭਾਈ ਚੰਗਾ ਨਹੀਂ ਇਹ ਕੰਮ।
ਆਹੋ, ਮਾੜਾ ਜਿਹਾ ਉਹਨੂੰ ਸਮਝਾ ਦੇਵੀਂ। ਅੱਛਾ, ਉਹਨੂੰ ਕਹਿ ਦੀ ਕੋਈ ਨਾ, ਉਹ ਵੀ ਬਥੇਰਾ ਬੋਲਦੀ ਸੀਗੀ।
ਹਾਂ।
ਮੈਂ ਨਾ ਜੇਠ ਨੂੰ ਫੋਨ ਲਾ ਕੇ ਦੀਆਂ ਕਰਤੂਤਾਂ ਦੱਸਦੀਆਂ, ਅੱਜ ਇਹਦੇ ਹੱਡ ਕਟਾਈ ਦਵਾਂ ਚੰਗੀ ਤਰ੍ਹਾਂ। ਹੈਲੋ, ਹਾਂਜੀ ਵੀਰ ਜੀ, ਆਹ ਦੇਖ ਲਓ ਵੀਰ ਜੀ, ਅੱਜ ਬਿਨਾਂ ਮਤਲਬ ਦੀਆਂ ਲੜਾਈਆਂ ਲੈਂਦੀ ਆ ਇਹ। ਨਹੀਂ ਰੋਟੀਆਂ ਨਹੀਂ ਪਕਾਉਂਦੀ, ਸਾਰਾ ਦਿਨ ਪਈ ਰਹਿੰਦੀ ਹੈ ਏਸੀ ਛੱਡ ਕੇ। ਇਹ ਕੀ ਮਤਲਬ ਆ? ਬਿੱਲ ਅਲੱਗ ਆਉਂਦਾ। ਆਹੋ ਆ ਕੇ ਤੁਸੀਂ ਨਾ ਗੱਲ ਕਰਿਓ।
ਆ ਕੇ। ਹਾਂ,
ਕਿਹਨੂੰ ਬੋਲਦੀ ਪਈ ਹੈ? ਕਿਹਨੂੰ ਬੋਲਦੀ ਪਈ ਹੈ?
ਹ- ਹੱਥੋਂ ਪਾਈ ਨਾ ਕਰ। ਮੈਂ ਤੁਹਾਡੇ ਨਾਲ ਵੀਰ ਜੀ ਫੇਰ ਗੱਲ ਕਰਦੀ ਹਾਂ।
ਇਹ ਕਿਹਦੇ ਨਾਲ ਗੱਲ ਕਰਦੀ ਪਈ? ਕਿਹੜੇ ਵੀਰ ਜੀ ਆ?
ਹੱਥੋਂ ਉਹ ਹੱਥ ਕਿਵੇਂ ਚੱਕਦੀ ਆ? ਤੈਨੂੰ ਅਕਲ ਨਹੀਂ ਹੈਗੀ?
ਹੱਥ ਕਿਉਂ ਚੱਕਦੀ? ਮੈਂ ਤੇਰੇ ਕੋਲ ਫੋਨ ਫੋਨ ਮਾਰਦੀ ਸੀ ਤੇਰੇ ਕੋਲ, ਤੂੰ ਕਿਉਂ ਫੋਨ ਕਰਦੀ ਮੇਰੇ ਘਰ ਵਾਲੇ ਨੂੰ?
ਕਿਉਂ ਕਰੂੰਗੀ ਉਹ ਤੇਰੀਆਂ ਕਰਤੂਤਾਂ ਦੱਸੂਗੀ ਉਹ।
ਕਾਹਤੋਂ ਕਰਦੀ ਹੈ? ਮੇਰੇ ਕਰਤੂਤਾਂ ਕੀ ਦੱਸਦੀ ਤੂੰ? ਮੈਂ ਕਰਦੀ ਆ, ਮੈਂ ਕਰਦੀ ਤੇਰੇ ਘਰ ਵਾਲੇ ਨੂੰ, ਆਪਣੇ ਦਿਓਰ ਨੂੰ ਫੋਨ ਕਰਨੀ ਹੈ ਮੈਂ?
ਡਰਾਮੇ ਕਰ
ਤੂੰ ਜ਼ਿਆਦਾ ਹੀ ਬਣਦੀ ਹੈ। ਰੱਖ ਫੋਨ, ਰੱਖ, ਰੱਖ ਫੋਨ, ਰੱਖ, ਰੱਖ ਫੋਨ।
ਕੀ
ਤੂੰ ਕਿਉਂ ਕਰਦੀ ਹੈ? ਕਿਹੜੀ ਗੱਲੋਂ ਕਰਦੀ ਹੈ? ਕਿਉਂ ਮੇਰੇ ਘਰ ਵਾਲੇ ਨੂੰ ਫੋਨ ਕਰਨੀ? ਛੱਡ ਮੇਰੀਆਂ ਬਾਹਾਂ।
ਤੋੜੇ ਦੂੰਗੀ ਇਹਨਾਂ ਨੂੰ।
ਤੋੜ ਦੂੰਗੀ ਤੂੰ।
ਜਾਂ ਚਲੀਏ।
ਕਿਉਂ ਫੋਨ ਕਰਨੀ ਹੈ ਤੂੰ? ਮੈਂ ਜ਼ਿਆਦਾ ਬਣਦੀ ਹੈ ਤੂੰ, ਛੱਡ, ਜ਼ਿਆਦਾ ਬਣਦੀ ਹੈ ਤੂੰ। ਕਿਉਂ ਬਣਦੀ ਹੈ ਤੂੰ ਜ਼ਿਆਦਾ? ਹੈਂ? ਕਾਹਤੋਂ ਕਾਹਤੋਂ ਬਣਦੀ ਹੈ ਤੂੰ ਜ਼ਿਆਦਾ?
ਦੱਸਾਂ?
ਕੀ ਦੱਸੇਂਗੀ ਮੈਨੂੰ ਤੂੰ? ਛੱਡ ਦੇ ਤੂੰ ਮੈਨੂੰ, ਛੱਡ ਦੇ।
ਬਣੀਆਂ ਦੇ ਆਪ ਨੂੰ।
ਹੈ, ਜ਼ਿਆਦਾ ਬਣਦੀ ਹੈ।
ਪਤਾ ਨਹੀਂ ਕਿੱਥੋਂ ਆਈ ਆ, ਕਿੱਥੋਂ ਨਹੀਂ ਆਈ।
ਕਿੱਥੋਂ ਆਈ ਤੂੰ? ਕਿੱਥੋਂ ਆਈ ਹੈ?
ਆਹੀ ਕੋ ਸਿੱਖੀ ਕੇ ਆਈ ਆ।
ਤੂੰ ਆ ਕੋ ਸਿੱਖ ਕੇ ਆਈ ਹੈ?
ਪਹਿਲਾਂ ਬੀਬੀ ਨੂੰ ਚੱਕਣ ਲੱਗੀ ਹੋਈ ਸੀ।
ਮੈਂ ਕਿਹਾ ਹੁਣ ਉਹਨੂੰ ਤੂੰ ਫੋਨ ਫਾਨ ਕਰ ਕਰ ਕਰਕੇ ਸਿਖਾਉਣੀ ਹੈ।
ਹਾਂ, ਦੱਸੂਗੀ, ਦੱਸੂਗੀ ਤੇਰੀਆਂ ਕਰਤੂਤਾਂ।
ਕੀ ਦੱਸੂਗੀ ਤੂੰ?
ਸਾਰਾ ਦਿਨ ਲੋਕਾਂ ਦੇ ਘਰੇ ਫਿਰਦੀ ਰਹਿੰਦੀ ਆਂ, ਸਾਰਾ ਦਿਨ ਪੂਰਾ ਮਹੱਲਾ ਤੂੰ ਅਹ, ਗਾਹ ਕੇ ਆਉਣੀ ਆ, ਪੂਰਾ ਮਹੱਲਾ।
ਤੂੰ ਵੀ ਗਾ ਲਿਆ ਕਰ, ਹਿੰਮਤ ਹੈਗੀ ਤੇ ਚੁਕਾਉਣ ਦੀ?
ਕਿਉਂ ਗਾਵਾਂ? ਕੰਮ ਤੇ ਤਾਂ ਹੁੰਦਾ ਨਹੀਂ, ਤੇਰੇ ਹੱਡ ਟੁੱਟਦੇ ਨੇ ਤੇ ਮਹੱਲਾ ਪੂਰਾ ਗਾਹ ਕੇ ਆਏਂਗੀ ਤੂੰ।
ਹੈ, ਹੁਣ ਬਾਹਾਂ ਤੂੰ ਮੇਰੀਆਂ ਕਿ ਭੰਨ ਤੇ ਬਾਹਾਂ ਕਿੰਨੀਆਂ ਤੋੜ ਦੇਣੀਆਂ, ਭੰਨਣੀਆਂ ਦਿੱਤੀਆਂ ਜੋ ਦੀ ਮਰੋੜ ਦਿੱਤੀਆਂ।
ਤੂੰ ਕਾਹਤੋਂ ਹੱਥੋਂ ਪਾਈ ਕਰਦੀ ਸੀ ਮੈਨੂੰ ਆ ਕੇ?
ਮੈਂ ਤਾਂ ਫੋਨ ਫੜਦੀ ਸੀ।
ਫੋਨ ਫੜਦੀ ਸੀ ਤੂੰ ਧੱਕੇ ਮਾਰ ਮਾਰ।
ਕੋਈ ਨਾ, ਕਰ ਲੈ ਤੂੰ, ਕਰ ਲੈ ਜਿਹੜੀਆਂ ਗੱਲਾਂ ਕਰਦੀ ਐ। ਅੱਛਾ ਕਰ, ਸੱਦ ਲੈ, ਸੱਦ ਲੈ ਜਿਹਨੂੰ ਸੱਦਣਾ ਈ। ਹੁਣ ਤੇਰੀ ਚੰਗਾ ਹੀ ਸਹੀ ਬਣੂਗੀ, ਚੰਗਾ ਹੀ।
ਅਤੇ ਜਾ ਚੁੱਪ ਕਰਕੇ। ਹੈਗੀ ਆ ਬੋਲਣ ਜੋਗੀ ਤੂੰ? ਲੱਗੀ ਆ ਬੋਲਣ। ਹੁਣ ਅੱਗ ਲੱਗੀ। ਮੈਂ ਨਾ ਹੁਣ ਸਬਜ਼ੀ ਲੁਕੋ ਦੇਣੀ, ਹੁਣ ਪਾ ਕੇ ਲੁਕੋ ਦੇਣੀ। ਇਹ ਖਾ ਲਵੇ ਜਿੱਥੋਂ ਖਾਣੀ ਆ, ਤੇ ਜ਼ਿਆਦਾ ਹੋਊ ਮੈਂ ਆਪਦੀ ਰੋਟੀ ਪਕਾ ਲੂੰ, ਨਾ ਪਕਾਵੇ ਮੇਰੀਆਂ ਰੋਟੀਆਂ। ਆਲੂ ਆਲੂ ਜੇ ਕੱਢ ਲੈਂਦੀ ਆ ਜਵਾਕਾਂ ਦੇ ਖਾਣ ਵਾਸਤੇ, ਇੰਨੀ ਕੁ ਰਹਿਣ ਦਿੰਦੀ ਆ, ਬਾਕੀ ਸਾਰੀ ਲੁਕੋ ਦਿੰਦੀ ਆ। ਕਿੱਥੇ ਲੁਕੋਵਾਂ, ਕਿੱਥੇ ਲੁਕੋਵਾਂ? ਇੱਥੇ ਹੀ ਲੁਕੋ ਕੇ ਆਈ ਨੂੰ ਉੱਪਰ ਰੱਖ ਦਿੰਦੀ ਆ। ਐ ਕਰ ਦਿੰਦੀ। ਚੱਲ ਲੁਕੋਈ ਦਿੱਤੀ, ਹੁਣ ਮਰੇ ਜਿੱਥੇ ਮਰਜ਼ੀ।
ਆ ਰੋਟੀਆਂ ਲਾ ਦਿੱਤੀਆਂ ਤੇ ਮੈਂ ਜਵਾਕਾਂ ਰੋਟੀ ਬਣਾ ਕੇ ਲਾ ਦਿੱਤੀਆਂ ਤੇ ਮੈਂ ਜਵਾਕਾਂ ਨੂੰ ਰੋਟੀ ਪਾ ਦੇਵਾਂ। ਦੇਖਾ ਸਬਜ਼ੀ,
ਹਾਏ,
ਸਬਜ਼ੀ ਕਿੱਧਰ ਗਈ ਸਬਜ਼ੀ ਪਤਾ ਨਹੀਂ ਕਿੱਥੇ ਲਗਾ ਦਿੱਤੀ। ਮੈਂ ਬੱਚਿਆਂ ਨੂੰ ਰੋਟੀ ਖਾ ਕੇ ਨਾ ਦੇਵਾਂ, ਸਬਜ਼ੀ ਲਗਾਤੀ ਕਿਤੇ। ਵੇਖਾਂ ਸਾਨੂੰ ਪੁੱਛਾਂ। ਮੈਂ ਰੋਟੀਆਂ ਲਾ ਲਈਆਂ ਸੀ, ਮੈਂ ਬੱਚਿਆਂ ਨੂੰ ਰੋਟੀ ਪਾ ਕੇ ਦੇਣ ਲੱਗੀ ਸਬਜ਼ੀ।
ਮੈਨੂੰ ਕੀ ਪਤਾ ਸਬਜ਼ੀ।
ਨਾ ਤੂੰ ਹੁਣ ਇਤਨਾ ਹੀ ਕਰਨਾ ਹੈ? ਇੱਕ ਨਹੀਂ ਕਰਨਾ। ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਜ਼ਿਆਦਾ ਤੋਂ ਜ਼ਿਆਦਾ ਵੱਖਰੇ ਹੋ ਜਾਵਾਂਗੇ, ਹੋਰ ਕਿਉਂ ਜਾਂਗੇ, ਅਲੱਗ ਹੋ ਜਾਵਾਂਗੇ।
ਹਾਂ, ਹੋ ਜਾ।
ਹੈ?
ਹਾਂ, ਹੋ ਜਾ।
ਆ ਕੋਈ ਗੱਲ ਨਹੀਂ, ਮੈਨੂੰ ਪਰਵਾਹ ਨਹੀਂ ਹੈਗੀ ਤੇਰੀ, ਕੋਈ ਪਰਵਾਹ ਨਹੀਂ ਹੈਗੀ ਤੇਰੀ ਮੈਨੂੰ।
ਮੈਂ ਆਦੀਆਂ ਪਕਾ ਲਿਆ ਕਰੂੰ, ਤੂੰ ਆਦੀਆਂ ਪਕਾ ਲਿਆ ਕਰੀਂ, ਬਸ ਗੱਲ ਖਤਮ। ਮੈਨੂੰ ਕਿਹੜਾ ਤੇਰੀ ਪਰਵਾਹ?
ਆਹੋ, ਸਬਜ਼ੀਆਂ ਵੀ ਲੁਕਾਉਣ ਲੱਗ ਪਈ ਹੈ ਹੁਣ ਤੂੰ
ਆਹ ਗੱਲਾਂ ਮਾਰਦੀ ਐ। ਲੁਕਾਉਂਗੀ
ਬਣਾਉਣ ਵਾਸਤੇ।
ਆ, ਲੁਕਾਉਂਗੀ। ਮੇਰੇ ਨਾਲ ਨਾ ਜ਼ਿਆਦਾ ਬੋਲ ਬਸ, ਤੂੰ ਆਦਾ ਮੈਂ ਤਾਂ ਅੱਡ ਹੋਈ ਜਾਵਾਂ।
ਤੇ ਕੋਈ ਨਾ, ਚੱਲ ਕੋਈ ਨਾ, ਮੈਨੂੰ ਤੇਰੀ ਪਰਵਾਹ ਨਹੀਂ ਹੈਗੀ ਬਿਲਕੁਲ ਵੀ।
ਮੈਨੂੰ ਕਿਹੜਾ ਤੇਰੀ ਪਰਵਾਹ?
ਮੇਰਾ ਘਰ ਵਾਲਾ ਬਥੇਰਾ ਕਮਾਉਂਦਾ ਹੈ, ਨਿਕੰਮਾ ਨਹੀਂ ਹੈਗਾ ਉਹ।
ਤੇ ਮੇਰਾ ਕਿਹੜਾ ਇੱਥੇ ਤੁਹਾਡੀ ਕਮਾਈ ਖਾਂਦਾ? ਮੇਰਾ ਕਿਹੜਾ ਤੁਹਾਡੀ ਕਮਾਈ ਖਾਂਦਾ? ਅਸੀਂ ਵੀ ਤਾਂ ਬਥੇਰਾ ਕਮਾਉਨੇ।
ਬਖਾਨੇ ਆ, ਬਸ ਵੱਖਰੇ ਹੋ ਜਾਣ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਹਾਂ, ਕੋਈ ਨੀ, ਚੱਲ ਠੀਕ ਆ, ਠੀਕ ਆ, ਠੀਕ ਆ, ਜਾ।
ਲਗਾ ਲੈ ਸਬਜ਼ੀਆਂ।